ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਅਧਿਆਪਕਾਂ ਨੂੰ ਸਿਖਲਾਈ ਲਈ ਵਿਦੇਸ਼ ਭੇਜਿਆ ਜਾ ਰਿਹਾ ਹੈ।
ਸਕੂਲਾਂ ਦੇ ਮੁਖੀਆਂ ਨੂੰ, ਹੈਡਮਾਸਟਰਸ ਨੂੰ ਵੱਖ-ਵੱਖ ਥਾਵਾਂ ਤੇ ਟ੍ਰੇਨਿੰਗ ਅਕੈਡਮੀਆਂ ਦੇ ਵਿੱਚ ਭੇਜਦੇ ਹਾਂ।
ਇਸ ਦਾ ਮਕਸਦ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ। ਇਸ ਦੇ ਨਾਲ ਸੂਬੇ ਭਰ ਦੇ ਹਜ਼ਾਰਾਂ ਵਿਦਿਆਰਥੀਆਂ ਨੂੰ ਫਾਇਦਾ ਹੋਵੇਗਾ।
ਇਹ ਤੋਂ ਪਹਿਲਾਂ 250 ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈਡਮਾਸਟਰ ਜਾ ਚੁੱਕੇ ਨੇ। ਉਹਨਾਂ ਦਾ ਜਿਹੜਾ ਤਜਰਬਾ ਹੈ, ਐਕਸਪੀਰੀਅੰਸ, ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ।
ਪੰਜਾਬ ਸਰਕਾਰ ਦੇ ਵੱਲੋਂ 234 ਪ੍ਰਿੰਸੀਪਲਾਂ ਦੇ 7 ਬੈਚ ਸਿੰਗਾਪੁਰ, 152 ਹੈੱਡਮਾਸਟਰਾਂ ਦੇ 3 ਬੈਚ IIM Ahmedabad ਅਤੇ 144 ਪ੍ਰਾਇਮਰੀ ਕੇਡਰ ਅਧਿਆਪਕਾਂ ਦੇ 2 ਬੈਚ ਫਿਨਲੈਂਡ ਭੇਜੇ ਗਏ ਹਨ।
ਸਤਿ ਸ਼੍ਰੀ ਅਕਾਲ, dainiksavera ਦੇਖ ਰਹੇ ਸਾਰੇ ਦਰਸ਼ਕਾਂ ਨੂੰ, ਮੈਂ ਮਨਜੀਤ ਸਿੰਘ। ਅੱਜ ਰੂਪਨਗਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਰੂਪਨਗਰ ਜ਼ਿਲ੍ਹੇ ਵਿੱਚ ਸਰਕਾਰੀ ਸਕੂਲਾਂ ਦੇ ਬੱਚੇ ਜੋ ਮੈਰਿਟ 'ਤੇ ਆਏ ਨੇ, ਭਾਵੇਂ ਉਹ 10ਵੀਂ ਦੇ ਹੋਣ ਜਾਂ 12ਵੀਂ ਦੇ ਹੋਣ, ਉਹਨਾਂ ਨੂੰ ਅੱਜ ਪੂਰਾ ਇੱਕ ਦਿਨ ਜ਼ਿਲ੍ਹਾ ਪ੍ਰਸ਼ਾਸਨ ਦੇ ਕੰਮਾਂ ਤੋਂ ਜਾਣੂ ਕਰਵਾਇਆ ਗਿਆ, ਜਿਸ ਵਿੱਚ DC ਦਫ਼ਤਰ ਅਤੇ SSP ਦਫ਼ਤਰ ਦੇ ਉੱਚ ਅਧਿਕਾਰੀਆਂ ਨਾਲ ਉਹਨਾਂ ਦੀ ਖਾਸ ਮੁਲਾਕਾਤ ਹੋਈ। ਇਸ ਦੇ ਨਾਲ ਹੀ ਹੋਰ ਜਿਹੜੇ ਅਧਿਕਾਰੀ ਸੀ, ਉਹਨਾਂ ਨਾਲ ਵੀ ਮੁਲਾਕਾਤ ਹੋਈ। ਗੱਲਬਾਤ ਕਰਦਿਆਂ ਸਾਡੇ ਨਾਲ ਡਿਪਟੀ ਕਮਿਸ਼ਨਰ ਵਰਜੀਤ ਵਾਲੀਆ ਨੇ। ਕਿਸ ਤਰ੍ਹਾਂ ਦਾ ਰਿਹਾ ਅੱਜ ਬੱਚਿਆਂ ਦਾ ਦਿਨ ਜੀ ਸਰ?
ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਮਾਨਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਜੀ, ਇਹਨਾਂ ਦੀ ਯੋਗ ਅਗਵਾਈ ਦੇ ਹੇਠ ਪੰਜਾਬ ਸਰਕਾਰ ਸਿੱਖਿਆ ਦਾ ਜਿਹੜਾ ਸਤਰ ਹੈ ਉਸ ਨੂੰ ਕਿਸ ਤਰ੍ਹਾਂ ਉੱਪਰ ਚੁੱਕਣਾ, ਉਹਦੇ ਵਾਸਤੇ ਦਿਨ ਪਰ ਦਿਨ ਮਿਹਨਤ ਕਰ ਰਹੀ ਹੈ। ਪੰਜਾਬ ਦੇ ਵਿੱਚ ਜਿਹੜੀ ਸਿੱਖਿਆ ਦੀ ਲਹਿਰ ਹੈ, ਕ੍ਰਾਂਤੀ ਹੈ, ਉਹਦੇ ਉੱਤੇ ਪੰਜਾਬ ਸਰਕਾਰ ਕੰਮ ਕਰ ਰਹੀ ਹੈ। ਤੇ ਅਸੀਂ ਦੇਖ ਰਹੇ ਹਾਂ ਕਿ ਜਿਵੇਂ ਸਾਡੇ ਰਿਜ਼ਲਟਸ ਆਏ ਨੇ ਪੰਜਾਬ ਸਟੇਟ education ਬੋਰਡ ਦੇ, ਉਹਦੇ ਵਿੱਚ ਆਪਣੇ ਸਰਕਾਰੀ ਸਕੂਲ ਦੇ ਬੱਚਿਆਂ ਨੇ ਬਹੁਤ ਹੀ ਵਧੀਆ ਰਿਜ਼ਲਟਸ ਹਾਸਲ ਕੀਤੇ ਹੈ। 97.6, 97.4 ਇਸ ਤਰ੍ਹਾਂ ਦੇ ਨੰਬਰ ਇਹਨਾਂ ਨੇ ਅਚੀਵ ਕੀਤੇ। ਤੇ ਅੱਜ ਅਸੀਂ ਇੱਕ ਪ੍ਰੋਗਰਾਮ ਉਲੀਕਿਆ ਸੀਗਾ, ਜਿਹਦੇ ਵਿੱਚ ਜਿਹੜੇ ਸਾਡੇ ਜ਼ਿਲ੍ਹੇ ਦੇ ਟੋਪਰਸ ਹੈਗੇ ਆ 10ਵੀਂ ਤੇ 12ਵੀਂ ਦੇ, ਉਹਨਾਂ ਨੂੰ ਅਸੀਂ ਇੱਕ ਦਿਨ DC ਤੇ SSP Ropar ਅਸੀਂ ਇਹਨਾਂ ਦੇ ਨਾਲ ਅਟੈਚ ਕੀਤਾ, ਤਾਂ ਜੋ ਇਹ ਜਿਸ ਵੀ ਪ੍ਰਸ਼ਾਸਨ ਕਿਸ ਤਰ੍ਹਾਂ ਕੰਮ ਕਰਦਾ ਹੈਗਾ, ਬਾਕੀ ਮਹਿਕਮੇ ਕਿਸ ਤਰ੍ਹਾਂ ਕੰਮ ਕਰਦੇ ਹੈ, ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਉਹ ਸਾਰੀ ਚੀਜ਼ਾਂ ਇਹ ਇਨ ਪਰਸਨ ਇੱਕ ਵਾਰ ਉਹਨਾਂ ਨੂੰ ਐਕਸਪੋਜ਼ਰ ਮਿਲੇ, ਤਾਂ ਜੋ ਇਹ ਹੋਰ ਮੋਟੀਵੇਟ ਹੋਣ ਤੇ ਆਪਣਾ ਰਸਤਾ ਜਿਹੜਾ ਅੱਗੇ ਇਹ ਚੁਣਨਗੇ ਉਹਦੇ ਵਿੱਚ ਹੋਰ ਮਿਹਨਤ ਕਰਕੇ ਅੱਛੀਆਂ ਅੱਛੀਆਂ ਉਪਲਬਧੀਆਂ ਹਾਸਿਲ ਕਰਨ।
ਸਰ, ਬੱਚਿਆਂ ਨੂੰ ਕਿਸ ਤਰ੍ਹਾਂ ਲੱਗਿਆ, ਕਿਉਂਕਿ ਅੱਜ ਪਹਿਲਾ ਦਿਨ ਸੀ ਤੇ ਬੱਚੇ ਜਦੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਦਫ਼ਤਰ ਵਿੱਚ ਆਏ ਤਾਂ ਕੀ ਉਹਨਾਂ ਨੇ ਮਹਿਸੂਸ ਕੀਤਾ?
ਬੱਚੇ ਬਹੁਤ ਹੀ ਇੰਟੈਲੀਜੈਂਟ ਹੈ ਜੀ ਤੇ ਬਹੁਤ ਹੀ ਇਹਨਾਂ ਦੇ ਵਿੱਚ ਠਹਿਰਾਵ ਹੈ ਜੋ ਮੈਂ ਮਹਿਸੂਸ ਕੀਤਾ। ਇਹਨਾਂ ਦੇ ਵਿੱਚ ਜਜ਼ਬਾ ਹੈ ਮਿਹਨਤ ਕਰਨ ਦਾ, ਹੋਰ ਉਚਾਈਆਂ ਹਾਸਲ ਕਰਨ ਦਾ। ਤੇ ਮੈਨੂੰ ਜੋ ਮਹਿਸੂਸ ਹੋਇਆ ਇਹਨਾਂ ਨਾਲ ਗੱਲ ਕਰਕੇ ਕਿ ਇਹ ਇਹਨਾਂ ਦਾ ਹਾਲੇ ਪਹਿਲਾ ਪੜਾਅ ਹੈ। ਜੇ ਅਸੀਂ ਇਹਨਾਂ ਨੂੰ ਇਸੇ ਤਰ੍ਹਾਂ ਹੱਥ ਫੜ ਕੇ ਹੋਰ ਦਿਸ਼ਾ ਦਿਖਾਈ ਗਏ, ਇਹਨਾਂ ਦੀ ਜੋ ਵੀ ਜ਼ਰੂਰਤ ਹੈ ਉਹ ਪੂਰੀ ਕਰੀ ਗਏ, ਮੈਨੂੰ ਪੂਰਾ ਯਕੀਨ ਹੈ ਇਹ ਆਪਣੇ ਪਰਿਵਾਰ ਦਾ, ਆਪਣੇ ਪਿੰਡਾਂ ਦਾ, ਪੰਜਾਬ ਸੂਬੇ ਦਾ ਨਾਮ ਹੋਰ ਰੌਸ਼ਨ ਕਰਨਗੇ।
ਸਰ, ਜਿਸ ਤਰ੍ਹਾਂ ਤੁਸੀਂ ਬੱਚਿਆਂ ਨਾਲ ਗੱਲਬਾਤ ਕਰ ਰਹੇ ਸੀ, ਇਸ ਤਰ੍ਹਾਂ ਲੱਗਦਾ ਸੀ ਜਿਸ ਤਰ੍ਹਾਂ ਤੁਹਾਨੂੰ ਆਪਣਾ ਬਚਪਨ ਯਾਦ ਆ ਗਿਆ ਹੋਵੇ ਜਾਂ ਆਪਣੇ ਉਹ ਸਮਾਂ ਪੜ੍ਹਾਈ ਦਾ ਯਾਦ ਆ ਗਿਆ ਹੋਵੇ। ਕੀ ਉਹ ਪੜ੍ਹਾਈ ਦਾ ਸਮਾਂ ਅੱਜ ਤੁਸੀਂ ਯਾਦ ਕਰਦੇ ਹੋ?
ਬਿਲਕੁਲ ਜੀ, ਠੀਕ ਕਹਿ ਰਹੇ ਹੋ ਤੁਸੀਂ। ਅਸੀਂ ਹਰ ਆਪਣੇ ਚੋਂ ਹਰ ਕੋਈ ਇਸੇ ਸਟੇਜ ਤੋਂ ਨਿਕਲਿਆ ਹੈ। ਇੱਕ ਟਾਈਮ ਸੀਗਾ ਜਦੋਂ ਸਾਨੂੰ ਕੋਈ ਐਕਸਪੋਜ਼ਰ ਨਹੀਂ ਸੀਗਾ ਕਿ ਜੀ ਅੱਗੇ ਕੀ ਹੁੰਦਾ ਹੈ, ਸਕੂਲ ਤੱਕ ਹੀ ਦੁਨੀਆ ਹੁੰਦੀ ਹੈ, ਸਕੂਲ ਤੋਂ ਘਰ ਦੇ ਵਿੱਚ, ਘਰ ਤੋਂ ਸਕੂਲ ਦੇ ਵਿੱਚ, ਇੱਥੇ ਤੱਕ ਹੀ ਬੱਚੇ ਦੀ ਦੁਨੀਆ ਹੁੰਦੀ ਹੈ। ਬਟ ਇਹ ਬੱਚੇ ਹੁਣ ਉਸ ਸਟੇਜ ਦੇ ਵਿੱਚ ਆ ਚੁੱਕੇ ਹੈ ਜਦੋਂ ਇਹਨਾਂ ਨੂੰ ਐਕਸਪੋਜ਼ਰ ਦੀ ਲੋੜ ਹੈ, ਜਦੋਂ ਇਹਨਾਂ ਨੂੰ ਹੋਰ ਦੁਨੀਆ ਦੇਖਣ ਦੀ ਲੋੜ ਹੈ। ਤੇ ਇਸੇ ਦੇ ਤਹਿਤ ਇਹ ਐਕਸਪੋਜ਼ਰ ਵਿਜ਼ਿਟ ਤਿਆਰ ਕੀਤੀ ਗਈ ਸੀਗੀ, ਜਿਹਦੇ ਵਿੱਚ ਇਹਨਾਂ ਨੂੰ ਆਈਡੀਆ ਲੱਗੇ ਕਿ ਇਹਨਾਂ ਦਾ ਜਿਹੜੀ ਜ਼ਿੰਦਗੀ ਹੈ ਉਹਦਾ ਹੁਣ ਅਗਲਾ ਜਿਹੜਾ ਪੜਾਅ ਹੈ ਉਹਨੂੰ ਕਿਸ ਤਰ੍ਹਾਂ ਅੱਗੇ ਪਲਾਨ ਕਰਨਾ ਹੈ, ਉਹਦੇ ਵਿੱਚ ਅਸੀਂ ਇਹਨਾਂ ਦੀ ਸਹਾਇਤਾ ਕਰ ਸਕੀਏ। ਤੇ ਮੈਨੂੰ ਲੱਗਦਾ ਹੈ ਕਿ ਬੱਚੇ ਇਸ ਐਕਸਪੋਜ਼ਰ ਵਿਜ਼ਿਟ ਤੋਂ ਬਾਅਦ ਮੋਟੀਵੇਟ ਹੋਣਗੇ, ਇੰਸਪਾਇਰ ਹੋਣਗੇ ਤੇ ਜਿਹੜੀ ਵੀ ਇਹ ਫੀਲਡ ਚੁਣਨਗੇ ਉਹਦੇ ਵਿੱਚ ਹੋਰ ਮਿਹਨਤ ਕਰਕੇ ਹੋਰ ਉਪਲਬਧੀਆਂ ਹਾਸਲ ਕਰਨਗੇ।
ਸਰ, ਜਿਹੜੇ ਹੋਰ ਵੀ ਬੱਚੇ ਨੇ, ਪੜ੍ਹ ਰਹੇ ਨੇ ਜਾਂ ਅੱਗੇ ਹਜੇ ਪੜ੍ਹਨਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬੱਚਿਆਂ ਨੂੰ ਮੇਰਾ ਇਹੀ ਇੱਕ ਰਿਕੁਐਸਟ ਹੈ ਕਿ ਆਪਣੀ ਮਿਹਨਤ ਤੇ ਆਪਣੇ ਐਫਰਟ ਦੇ ਵਿੱਚ ਕਦੇ ਕੋਈ ਕਮੀ ਨਾ ਛੱਡਣ। ਜਿਹੜੇ ਵੀ ਰਿਜ਼ਲਟਸ ਹੈ ਉਹ ਕਦੇ ਅੱਛੇ ਆ ਸਕਦੇ ਹੈ, ਕਦੇ ਬੁਰੇ ਆ ਸਕਦੇ, ਬਟ ਰਿਜ਼ਲਟਸ ਦੀ ਬਿਨਾਂ ਫਿਕਰ ਕਰੇ ਆਪਣੀ ਮਿਹਨਤ ਤੇ ਆਪਣੀ ਐਫਰਟ ਲਗਾਤਾਰ ਜਾਰੀ ਰੱਖਣਾ। ਇਹ ਕੋਈ ਸਪ੍ਰਿੰਟ ਨਹੀਂ ਹੈ, ਇਹ ਕੋਈ ਇਸ ਤਰ੍ਹਾਂ ਨਹੀਂ ਹੈ ਕਿ ਜੀ ਇੱਕ ਸਾਲ ਮਿਹਨਤ ਕਰ ਲਈ ਤੇ ਉਸ ਤੋਂ ਬਾਅਦ ਸਭ ਠੀਕ ਹੈ। ਕੰਸਿਸਟੈਂਸੀ, ਪਰਸੀਵੇਰੈਂਸ, ਲਗਾਤਾਰਤਾ ਜਿਹੜੀ ਆਪਣੀ ਮਿਹਨਤ ਦੇ ਵਿੱਚ ਹੈ ਉਹ ਹਾਸਲ ਕਰਨੀ ਬਹੁਤ ਜ਼ਰੂਰੀ ਹੈ। ਤੇ ਮੇਰੀ ਇਹੀ ਸਾਰੇ ਬੱਚਿਆਂ ਨੂੰ ਬੇਨਤੀ ਹੈ ਕਿ ਨਾ ਕਿਸੇ ਫੇਲੀਅਰ ਕਦੇ ਆ ਜਾਂਦਾ ਹੈ, ਪਰ ਫੇਲੀਅਰ ਤੁਹਾਨੂੰ ਸਕਸੈਸ ਤੋਂ ਜ਼ਿਆਦਾ ਸਿਖਾਉਂਦਾ ਹੈ। ਇਸ ਕਰਕੇ ਕਦੇ ਵੀ ਰਿਜ਼ਲਟਸ ਦੀ ਪਰਵਾਹ ਨਾ ਕਰੋ, ਆਪਣੇ ਉੱਤੇ ਫੋਕਸ ਕਰੋ, ਆਪਣੀ ਮਿਹਨਤ ਉੱਤੇ ਫੋਕਸ ਕਰੋ। ਜੇ ਤੁਸੀਂ ਆਪਣਾ 100% ਦੇ ਰਹੇ ਹੋ ਤਾਂ ਉਸ ਤੋਂ ਬਾਅਦ ਤੁਹਾਨੂੰ ਫਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ, ਰੱਬ ਆਪਣੇ ਆਪ ਤੁਹਾਨੂੰ ਤਰੱਕੀਆਂ ਵੱਲ ਲੈ ਕੇ ਜਾਏਗਾ।
ਸੋ ਇਹ ਸਨ ਡਿਪਟੀ ਕਮਿਸ਼ਨਰ ਰੂਪਨਗਰ ਵਰਜੀਤ ਵਾਲੀਆ, ਜਿਨ੍ਹਾਂ ਨੇ ਕਿਹਾ ਕਿ ਜੇਕਰ ਤੁਸੀਂ ਮਿਹਨਤ ਕਰਦੇ ਹੋ ਤਾਂ ਤੁਹਾਡੀ ਕਾਮਯਾਬੀ ਇੱਕ ਨਾ ਇੱਕ ਦਿਨ ਜ਼ਰੂਰ ਤੁਹਾਡੇ ਕਦਮ ਚੁੰਮੇਗੀ ਤੇ ਤੁਹਾਨੂੰ ਜਿਹੜੀ ਕਿ ਤੁਹਾਡੀ ਮੰਜ਼ਿਲ ਮਿਲੇਗੀ। ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬੱਚਿਆਂ ਨੂੰ ਇੱਕ ਦਿਨ ਆਪਣੇ ਨਾਲ ਰੱਖ ਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਕੰਮਕਾਜ ਤੋਂ ਜਾਣੂ ਕਰਵਾਇਆ ਗਿਆ। ਰੂਪਨਗਰ ਤੋਂ DainikSavera ਮਨਜੀਤ ਸਿੰਘ ਦੀ ਖਾਸ ਰਿਪੋਰਟ।